ਮੈਂ ਸੁਲਿੰਦਰ ਕੁਮਾਰ, ਸਰਪੰਚ ਹਲੇੜਜਨਾਰਧਨ ਪਿੰਡ। ਜੋ ਭਗਵੰਤ ਮਾਨ ਸਰਕਾਰ ਨੇ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦਾ ਉਪਰਾਲਾ ਕੀਤਾ ਹੈ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਅਸੀਂ ਬਹੁਤ ਖੁਸ਼ ਹਾਂ ਤੇ ਸਾਡੇ ਪਿੰਡ ਦੇ ਵਾਸੀ ਬਹੁਤ ਖੁਸ਼ ਆ ਜੀ। ਅੱਜ ਸਾਡੇ ਪਿੰਡ ਤੋਂ ਅੰਮ੍ਰਿਤਸਰ ਵਾਸਤੇ ਜਥਾ ਜਾ ਰਿਹਾ ਜੀ। ਅਸੀਂ ਮਾਨ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਪਰ ਅੱਜ ਤੋਂ ਲੈ ਕੇ ਬਾਰਾਂ ਤਰੀਕ ਨੂੰ ਵਾਪਸ ਆਏਗਾ ਜਥਾ, ਜਿਹਦੇ ਵਿੱਚ ਰਹਿਣ ਦੀ ਫੈਸਿਲਿਟੀ, ਖਾਣ ਪੀਣ ਦੀ ਸੁਵਿਧਾ, ਜੋ ਵੀ ਉੱਥੇ ਹੈਗਾ ਆ ਅਰੇਂਜਮੈਂਟ ਰਹਿਣ ਦਾ, ਸਭ ਸਰਕਾਰ ਦਾ ਹੀ ਹੈ ਜੀ।
ਹਰ ਜੋ ਕੋਈ ਨਹੀਂ ਗਿਆ, ਗਰੀਬ ਵੀ ਬੰਦਾ, ਉਹਨੂੰ ਵੀ ਯਾਤਰਾ ਕਰਾ ਰਹੇ ਆ। ਦਰਬਾਰ ਸਾਹਿਬ, ਬਾਘਾ ਬਾਰਡਰ ਤੇ ਅਹ, ਆਪਣੇ ਜਲਿਆਂਵਾਲਾ ਬਾਗ, ਦੁਰਗਿਆਣਾ ਮੰਦਿਰ।
ਦੁਰਗਿਆਣਾ ਮੰਦਿਰ। ਹਾਂਜੀ, ਵਧੀਆ ਸਕੀਮ ਹੈ।
ਵਧੀਆ ਸਕੀਮ ਹੈ ਜੀ।
ਤੁਹਾਨੂੰ ਲੱਗਦਾ ਕਿ ਧੰਨਵਾਦ ਕਰਨਾ ਚਾਹੀਦਾ ਸਰਕਾਰ?
ਹਾਂਜੀ, ਸਭ ਨੂੰ ਕਰ ਰਹੇ, ਕੋਈ ਵਿਤਕਰਾ ਨਹੀਂ ਇਹ 'ਚ, ਸਾਰਿਆਂ ਨੂੰ ਕਰਾ ਰਹੇ।
ਸਰ, ਗੱਲ ਕਰੀਏ ਤਾਂ ਪਹਿਲਾਂ ਵੀ ਕਿਸੇ ਸਰਕਾਰ ਨੇ ਇਹੋ ਜਿਹਾ ਉਪਰਾਲਾ ਕੀਤਾ ਤੁਹਾਡੇ?
ਪਹਿਲੇ ਨਹੀਂ ਕੀਤਾ ਜੀ, ਪਹਿਲੀ ਵਾਰ ਹੈ।
ਠੀਕ ਹੈ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਮੁਕੇਰੀਆਂ ਵਿੱਚ ਅ, ਪਿੰਡ ਹਲੇੜ ਜਨਾਰਦਨ ਤੋਂ ਅ, ਤੀਰਥ ਯਾਤਰਾ ਯੋਜਨਾ ਦੇ ਤਹਿਤ ਬਜ਼ੁਰਗਾਂ ਨੂੰ ਅੰਮ੍ਰਿਤਸਰ ਸਾਹਿਬ ਲਿਜਾਇਆ ਜਾ ਰਿਹਾ ਹੈ, ਜਿੱਥੇ ਇਹ ਸਾਰੇ ਅ, ਦੁਰਗਿਆਣਾ ਮੰਦਿਰ ਵੀ ਜਾਣਗੇ, ਜਲਿਆਂਵਾਲੇ ਬਾਗ ਵਿੱਚ ਵੀ ਜਾਣਗੇ, ਸ੍ਰੀ ਹਰਿਮੰਦਰ ਸਾਹਿਬ ਵੀ ਜਾਣਗੇ ਔਰ ਨਾਲ ਦੀ ਨਾਲ ਇਹਨਾਂ ਨੂੰ ਵਾਘੇ ਬਾਰਡਰ ਤੇ ਵੀ ਲਿਜਾਇਆ ਜਾਏਗਾ। ਇਹਨਾਂ ਦੇ ਨਾਲ ਅਟੈਂਡੈਂਟ ਵੀ ਜਾ ਰਹੇ ਨੇ। ਪੂਰਾ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ, ਜਿਸ ਨੂੰ ਦੇਖਦੇ ਹੋਏ ਪੂਰੀ ਜਨਤਾ ਬਹੁਤ ਖੁਸ਼ ਹੈ ਕਿ ਸਾਰੇ ਬਜ਼ੁਰਗ ਜਿਹੜੇ ਸ਼ਾਇਦ ਆਪਣੇ ਆਪ ਕਈ ਵਾਰੀ ਨਹੀਂ ਜਾ ਸਕਦੇ ਸੀਗੇ, ਉਹਨਾਂ ਨੂੰ ਵੀ ਤੀਰਥ ਯਾਤਰਾ ਪੰਜਾਬ ਸਰਕਾਰ ਦੀ ਇਸ ਯੋਜਨਾ ਦੇ ਤਹਿਤ ਅ, ਸਰਕਾਰ ਵੱਲੋਂ ਸਾਰੇ ਪ੍ਰਬੰਧਾਂ ਦੇ ਤਹਿਤ ਇਹ ਕਰਾਈ ਜਾ ਰਹੀ ਹੈ। Thank you very much.
ਅੱਗੇ ਕੋਈ ਯਾਤਰੀ ਜਾਣਾ ਚਾਹੁੰਦਾ ਹੋਵੇ ਤੇ ਉਹਨੂੰ ਕਿਸ ਕਿਹੜੀ ਪ੍ਰਕਿਰਿਆ, ਕੀ ਕਰਨਾ ਚਾਹੀਦਾ?
ਇਹਨਾਂ ਦੇ ਪਿੰਡ, ਹਰ ਪਿੰਡ ਵਿੱਚ ਜਾ ਕੇ ਸਾਡੇ ਪਿੰਡ ਦੇ ਜਿਹੜੇ ਸ- ਸਾਡੇ ਸੱਜਣ ਹੈਗੇ, ਸਾਥੀ ਹੈਗੇ ਨੇ, ਉਹਨਾਂ ਦੇ ਨਾਂ ਨੰਬਰ ਨੋਟ ਕਰ ਰਹੇ ਨੇ ਔਰ ਜਿਵੇਂ ਜਿਵੇਂ ਯਾਤਰੀ ਜਾਣਾ ਚਾਹਣਗੇ, ਉਹਨਾਂ ਉਹਨਾਂ ਪਿੰਡਾਂ 'ਚ ਬੱਸਾਂ, ਸਾਰੇ ਪਿੰਡਾਂ 'ਚ ਬੱਸਾਂ ਜਾਣਗੀਆਂ। ਉੱਥੋਂ ਬੱਸ ਲਿਜਾ ਕੇ ਬੱਸ ਆਏਗੀ ਸਰਕਾਰ ਵੱਲੋਂ, ਨਾਲ ਅਟੈਂਡੈਂਟ ਆਣਗੇ, ਨਾਲ ਦੋ ਬੰਦੇ ਸਾਡੇ ਪ- ਪਾਰਟੀ ਦੇ ਜਾਣਗੇ। ਇਹਨਾਂ ਨੂੰ ਪੂਰਾ ਯਾਤਰਾ ਕਰਾ ਕੇ ਅਹ, ਵਾਪਸ ਪਿੰਡ ਇੱਥੇ ਘਰ ਛੱਡਿਆ ਜਾਏਗਾ।
ਸਰ, ਕਿੰਨੇ ਚਿਰ ਚ ਵਾਪਸੀ ਹੈ ਇਹਨਾਂ ਦੀ ਵਾਪਸੀ?
ਇਹ ਮੇਰੇ ਖਿਆਲ ਤਿ- ਤਿੰਨ ਦਿਨ, ਦੋ ਰਾਤਾਂ ਤੇ ਤਿੰਨ ਦਿਨ।